ਅੱਜ ਇੱਥੇ ਲੋਕ ਚੰਗੇ ਪਤਾ ਹੀ ਕਿਉਂ ਹੁੰਦੇ ਨੇ? ਇਸ ਲਈ ਨਹੀਂ ਕਿ prophet jai paul ਪ੍ਰਾਰਥਨਾ ਕਰਦਾ ਏ, ਇਸ ਲਈ ਨਹੀਂ ਕਿ ਚੰਗੇ ਚੰਗੇ ਗੀਤ ਗਾਏ ਜਾਂਦੇ ਨੇ, ਸਿਰਫ ਇਸ ਲਈ ਕਿ ਉਹਨਾਂ ਦਾ ਟਾਕਰਾ ਇੱਕ ਜਿਉਂਦੇ ਪਰਮੇਸ਼ਵਰ ਨਾਲ ਹੁੰਦਾ ਏ। ਤੇ ਅੱਜ ਦੀ ਰਾਤ ਜਿੰਨੇ ਵੀ ਲੋਕ ਇੱਥੇ ਬੈਠੇ ਨੇ, ਸੁਣ ਲਵੋ, ਅੱਜ ਦੀ ਰਾਤ ਕਈ ਲੋਕਾਂ ਦੇ ਦੁੱਖਾਂ ਦੀ ਆਖਰੀ ਰਾਤ ਹੈਗੀ ਜੇ।
ਮੈਂ ਦੱਸਿਆ ਵਾ, ਤਿੰਨ ਲੋਕ ਨੇ ਇੱਥੇ, ਪਾਸਪੋਰਟ ਨੇ ਉਹਨਾਂ ਦੇ ਕੋਲ, ਪਾਸਪੋਰਟ ਨੇ ਉਹਨਾਂ ਦੇ ਕੋਲ, ਤਿੰਨ ਲੋਕ ਨੇ। ਪਰਮੇਸ਼ਰ ਅੱਜ ਉਹਨਾਂ ਤਿੰਨਾਂ ਨੂੰ ਬਲੈਸ ਕਰਕੇ ਭੇਜੇਗਾ ਇਸ ਜਗ੍ਹਾ ਤੋਂ। ਮੇਰਾ ਐਂਕਰ ਟੈਨਸ਼ਨ 'ਚ ਪੈ ਗਿਆ ਵੀ ਇੱਥੇ ਦੋ ਜਣੇ ਆ, ਉਹਨੂੰ ਪਤਾ ਨਹੀਂ ਤੀਜਾ ਵੀ ਇੱਥੇ ਆਉਣ ਵਾਲਾ ਵਾ, ਤੀਜਾ ਬੰਦਾ ਵੀ ਆਵੇਗਾ। ਅੱਜ ਜੇ ਪਵਿੱਤਰ ਆਤਮਾ ਨੇ ਉਹਨੂੰ ਕਿਹਾ ਵਾ ਨਾ, ਤੇ ਨਹੀਂ ਤੇ ਪਾਸਪੋਰਟ ਉਹਦਾ ਹਮੇਸ਼ਾ ਲਈ ਬੰਦ ਰਹੇਗਾ, ਜਿੰਨਾ ਮਰਜ਼ੀ ਪੈਸਾ।
ਨੇ ਦੱਸਿਆ ਵਾ ਕਿ ਇਸ ਜਗ੍ਹਾ ਤੇ ਇੱਕ ਫੈਮਿਲੀ ਆ ਜਿਨ੍ਹਾਂ ਦੇ ਦੋ ਬੇਟੇ ਆ, ਇੱਕ ਦੀ ਡੈਥ ਹੋ ਗਈ ਆ ਤੇ ਦੂਜਾ ਬੇਟਾ ਵੀ ਉੱਦਾਂ ਹੀ ਕਰ ਰਿਹਾ ਹੈ। ਉਹ ਫੈਮਿਲੀ ਇਸ ਜਗ੍ਹਾ ਤੇ ਮੌਜੂਦ ਆ ਯਿਸੂ ਦੇ ਨਾਮ ਦੇ ਵਿੱਚ।
ਹਾਲੇਲੂਇਆ। ਪਵਿੱਤਰ ਆਤਮਾ ਨੇ ਮੈਨੂੰ ਦੱਸਿਆ, ਇੱਕ ਭਵਿੱਖਬਾਣੀ ਹੋਈ ਕਿ ਇੱਥੇ ਇੱਕ ਪਰਿਵਾਰ ਆ, ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋਇਆ ਵਾ, ਦੂਸਰਾ ਬੇਟਾ ਵੀ ਸੇਮ ਉਹਦੇ ਵਾਲੀਆਂ ਹਰਕਤਾਂ ਕਰ ਰਿਹਾ ਵਾ। ਕੀ ਇਹ ਸਹੀ ਆ?
ਸਹੀ ਹੈ।
ਹਾਂਜੀ, ਮਾਈਕ ਬੋਲੋ, ਸਹੀ ਆ?
ਹਾਂਜੀ, ਬਿਲਕੁਲ ਸਹੀ ਹੈ।
ਤੁਹਾਡੇ ਬੇਟੇ ਦਾ ਐਕਸੀਡੈਂਟ ਹੋਇਆ, ਦੂਜਾ ਬੇਟਾ ਵੀ ਸੇਮ ਉਦਾਂ ਦੀ ਹਰਕਤਾਂ ਕਰ ਰਿਹਾ ਵਾ। ਅੱਜ ਤੇਰੇ ਦੂਸਰੇ ਬੇਟੇ ਨੂੰ ਸ਼ੈਤਾਨ ਛੱਡ ਕੇ ਜਾ ਰਿਹਾ ਵਾ। ਪਰਮੇਸ਼ਰ ਦੀ ਪਵਿੱਤਰ ਆਤਮਾ ਨੇ ਮੈਨੂੰ ਦੱਸਿਆ ਕਿ ਇੱਥੇ ਇੱਕ ਸਿਸਟਰ ਨੇ ਜਿਨ੍ਹਾਂ ਦਾ ਨਾਮ ਸੀਮਾ ਵਾ, ਉਹ ਬੱਚੇ ਦੀ ਬਲੇਸਿੰਗ ਦੇ ਲਈ ਪ੍ਰੇਅਰ ਕਰ ਰਹੇ ਆ। ਔਰ ਇਸ ਜਗ੍ਹਾ ਤੇ ਨੇ। ਤੁਹਾਡਾ ਨਾਮ ਸੀਮਾ ਵਾ, ਤੁਸੀਂ ਬੱਚੇ ਲਈ ਪ੍ਰੇਅਰ ਕਰ ਰਹੇ ਸੀ। ਕਿਉਂ ਕਰ ਰਹੇ ਸੀ ਬੱਚੇ ਲਈ ਪ੍ਰੇਅਰ?
ਪੰਜ ਕੁੜੀਆਂ ਹੋ ਗਈਆਂ ਨਾ ਮੇਰੇ।
ਹਾਲੇਲੂਇਆ। ਪੰਜ ਬੇਟੀਆਂ ਤੋਂ ਪ੍ਰੇਅਰ ਕਰ ਰਹੀ ਆ। ਪਵਿੱਤਰ ਆਤਮਾ ਨੇ ਇਹਦਾ ਨਾਮ ਲਿਆ ਵਾ, ਇਹਨੂੰ ਬੁਲਾਇਆ ਵਾ। ਇਹ ਚੈਲੰਜ ਆ, ਲਿਖੋ, ਆਉਣ ਵਾਲੇ ਸਮੇਂ ਤੋਂ ਬਾਅਦ ਛੇਵਾਂ ਜਿਹੜਾ ਇਹਦੇ ਗਰਭ ਦੇ ਵਿੱਚ ਫਲ ਹੈ, ਉਹ ਇੱਕ ਬੇਟਾ ਹੈ। ਦੀ ਬਿਮਾਰੀ ਤੋਂ ਆਜ਼ਾਦ ਕਰੇ। ਆਪਣੇ ਹੱਥ ਤੇ ਰੱਖੋ, ਆਪਣੀ ਅੱਖਾਂ ਨੂੰ ਬੰਦ ਕਰ ਲਓ। ਦੁਸ਼ਟ ਆਤਮਾ ਛੱਡ ਕੇ ਜਾ ਰਹੀ ਤੁਹਾਨੂੰ, ਛੱਡ ਕੇ ਜਾ ਰਹੀ ਤੁਹਾਨੂੰ। ਰਿਸੀਵ, ਰਿਸੀਵ। ਹਰੇਕ ਅੰਧਕਾਰ ਦੀ ਸ਼ਕਤੀ ਖੁਦਾਵੰਦ ਯਿਸੂ ਦੇ ਨਾਮ ਦੇ ਵਿੱਚ, ਯਿਸੂ ਦੇ ਨਾਮ ਦੇ ਵਿੱਚ, ਯਿਸੂ ਦੇ ਨਾਮ ਦੇ ਵਿੱਚ ਇਹਨਾਂ ਦੇ ਸਰੀਰ ਚੋਂ ਬਾਹਰ ਹੋ ਜਾਏ, ਬਾਹਰ ਹੋ ਜਾ, ਬਾਹਰ ਹੋ ਜਾ। Welcome to the Holy Spirit.
ਇਹ ਸਿਸਟਰ ਜੀ ਦੱਸ ਰਹੇ ਨੇ ਕਿ 8 ਸਾਲ ਤੋਂ, 8 ਸਾਲ ਤੋਂ ਮੈਨੂੰ ਦੁਸ਼ਟ ਆਤਮਾ ਨੇ ਜਕੜਿਆ ਹੋਇਆ ਸੀਗਾ ਤੇ ਇਸ ਜਗ੍ਹਾ ਤੇ ਹੁਣ ਜਦ ਪ੍ਰਾਰਥਨਾ ਹੋਈ ਆ, ਮੈਂ ਬਿਲਕੁਲ ਆਜ਼ਾਦ ਹੋ ਚੁੱਕਿਆ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਹਾਲੇਲੂਇਆ, ਬੋਲੋ ਹਾਲੇਲੂਇਆ। ਤੁਸੀਂ ਇੱਥੇ ਵੇਖ ਰਹੇ ਸੀਗੇ ਕਿ ਕਿੰਨੇ ਜੋਸ਼ ਦੇ ਨਾਲ ਦੁਸ਼ਟ ਆਤਮਾ ਇਸ ਜਗ੍ਹਾ ਤੇ ਆਈ। ਇਹ ਬੱਚੀ ਨੂੰ 8 ਸਾਲ ਤੋਂ ਦੁਸ਼ਟ ਆਤਮਾ ਨੇ ਫੜਿਆ ਹੋਇਆ ਸੀਗਾ। ਹੁਣ ਕਿੱਦਾਂ?
ਅੱਜ ਮੈਨੂੰ ਪਤਾ ਲੱਗ ਰਿਹਾ, ਮੈਂ ਆਪਣੀ ਦੁਨੀਆ 'ਚ ਵਾਪਸ ਆ ਗਈ ਹਾਂ।
ਹਾਲੇਲੂਇਆ! ਬਾਬਾ ਯਿਸੂ ਮੇਰੇ।
ਇਸ ਜਗ੍ਹਾ ਤੇ ਪ੍ਰਾਰਥਨਾ ਕਰਦੇ ਸੀ ਕਿ ਮਣਕੇ ਜਾ ਰਹੇ ਨੇ। ਇਹ ਸਿਸਟਰ ਜੀ ਦੱਸ ਰਹੇ ਨੇ ਕਿ 7 ਸਾਲ ਤੋਂ ਮੇਰੀ ਡਿਸਕ ਹਿੱਲੀ ਸੀ, ਬਹੁਤ ਜ਼ਿਆਦਾ ਦਰਦ ਹੁੰਦਾ ਸੀ। ਹੁਣ ਮੈਂ ਝੁੱਕ ਕੇ ਦੇਖਿਆ ਵਾ ਤੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੈਂ ਬਿਲਕੁਲ ਚੰਗੀ ਹੋ ਗਈ ਹਾਂ।
5 ਸਾਲ ਤੋਂ ਡਿਸਕ ਦੀ ਪ੍ਰੋਬਲਮ, ਪੰਜ ਵਾਰੀ ਡਿਸਕ ਹਿੱਲ ਚੁੱਕੀ ਆ। ਅੱਜ ਪ੍ਰੇਅਰ ਹੋਈ ਆ ਤੇ ਕੀ ਹੋਇਆ ਵਾ ਹੁਣ? ਝੁੱਕ ਕੇ ਦੇਖੋ।
ਕਿ ਰਸੌਲੀਆਂ ਜਾ ਰਹੀਆਂ ਨੇ, ਗੰਢਾਂ ਜਾ ਰਹੀਆਂ ਨੇ। ਭੈਣ ਦੱਸ ਰਹੇ ਨੇ ਕਿ ਇੱਕ ਮਹੀਨੇ ਤੋਂ ਮੇਰੇ ਬ੍ਰੈਸਟ ਦੇ ਵਿੱਚ ਗੰਢ ਸੀਗੀ, ਹੁਣ ਮੈਂ ਮਹਿਸੂਸ ਕੀਤਾ ਕਿ ਉਹ ਗੰਢ ਬਿਲਕੁਲ ਖਤਮ ਹੋ ਗਈ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਤੁਹਾਡੀ ਕਿਹੜੀ ਸਾਈਡ ਤੇ ਗੰਢ ਸੀਗੀ?
ਇੱਧਰਲੇ ਪਾਸੇ।
ਹਾਂ, ਬ੍ਰੈਸਟ ਦੇ ਵਿੱਚ ਗੰਢ ਸੀਗੀ। ਹਾਂਜੀ। ਕਿੱਡੀ ਵੱਡੀ ਗੰਢ ਸੀਗੀ?
ਏਦਾਂ ਲੱਗ ਰਿਹਾ ਸੀ ਕਿ ਜਿੱਦਾਂ ਕੋਈ ਰੋੜੀ ਨਾ ਅੜਕਦੀ ਹੋਵੇ ਤੇ ਮੈਨੂੰ ਤਕਲੀਫ ਹੋਵੇ।
ਅੱਛਾ, ਤੁਹਾਡੀ ਬ੍ਰੈਸਟ ਦੇ ਵਿੱਚ ਇੱਕ ਗੰਢ ਸੀਗੀ, ਤੁਹਾਨੂੰ ਮਹਿਸੂਸ ਹੁੰਦਾ ਪਿਆ ਸੀਗਾ, ਹੁਣ ਕੀ ਹੋਇਆ ਵਾ?
ਕੋਈ ਦਰਦ ਨਹੀਂ ਹੈ, ਕੋਈ ਤਕਲੀਫ ਨਹੀਂ ਹੈ ਤੇ ਮੈਂ ਹੱਥ ਵੀ ਚੰਗੀ ਤਰ੍ਹਾਂ ਲਗਾ ਸਕਦੀ ਹਾਂ।
ਤੇ ਹੁਣ ਮਹਿਸੂਸ ਹੁੰਦਾ ਪਿਆ ਗੰਢ ਹੈਗੀ ਆ?
ਨਹੀਂ, ਬਿਲਕੁਲ ਵੀ ਨਹੀਂ ਜੀ।
ਹਾਲੇਲੂਇਆ! ਇੱਕ ਰਸੌਲੀ ਯਿਸੂ ਮਸੀਹ ਦੇ ਨਾਮ ਦੇ ਵਿੱਚੋਂ ਚੋਂ ਬਾਹਰ ਗਈ ਚਲੀ ਹੈ।
ਤੇ ਉਸ ਜਗ੍ਹਾ ਤੇ ਇਹ ਭੈਣ ਆਏ ਸੀਗੇ, ਇਹਨਾਂ ਦੇ ਹਸਬੈਂਡ ਆਏ ਸੀਗੇ। ਉਹਨਾਂ ਨੇ ਕਿਹਾ ਕਿ ਸਾਡੀ ਗੱਡੀ ਨਹੀਂ ਵਿਕ ਰਹੀ ਸੀ ਤੇ ਉਹ ਗੱਡੀ ਕਬਾੜੀਏ 2 ਲੱਖ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਅੱਜ ਇਹਨਾਂ ਨੇ ਇਹ ਗਵਾਹੀ ਦਿੱਤੀ ਹੈ ਇੱਥੇ ਕਿ ਸਾਡੀ ਉਹ ਗੱਡੀ ਵਿਕੀ ਹੈ 3.5 ਲੱਖ ਦੇ ਰੁਪਏ ਦੇ ਵਿੱਚ।
ਹਾਲੇਲੂਇਆ। ਇਹਨੇ ਮੈਨੂੰ ਆਪਣੇ ਘਰ ਦੇ ਵਿੱਚ ਇਨਵਾਈਟ ਕੀਤਾ ਸੀਗਾ। ਔਰ ਗੱਡੀ ਨੂੰ ਤੁਸੀਂ ਕਬਾੜ ਦੇ ਵਿੱਚ ਕਿੰਨੇ ਚ ਵੇਚਣਾ ਚਾਹੁੰਦੇ ਸੀ?
ਅਸੀਂ ਵੇਚਣਾ ਚਾਹੁੰਦੇ ਵੀ 2-2.5 ਲੱਖ ਦੀ ਵਿਕ ਜਾਵੇ।
ਨਹੀਂ ਤੇ ਕਬਾੜੀਏ ਨੇ ਕਿੰਨੇ ਚ ਕਿਹਾ ਸੀ ਲੈ?
2 ਲੱਖ ਚ ਕਹਿੰਦੇ।
2 ਲੱਖ ਦੇ ਵਿੱਚ ਕਬਾੜੀਆ ਗੱਡੀ ਨੂੰ ਲੈ ਕੇ ਜਾਂਦਾ ਸੀਗਾ। ਜਦੋਂ ਪ੍ਰੇਅਰ ਹੋਈ ਤੇ ਗੱਡੀ ਕਿੰਨੇ ਚ ਵਿਕੀ?
3.40 ਚ।
3,40,000।
ਇਹ ਸਿਸਟਰ ਜੀ ਦੱਸ ਰਹੇ ਨੇ ਕਿ ਮੈਂ ਬਹੁਤ ਸਾਲਾਂ ਤੋਂ ਦੁਸ਼ਟ ਆਤਮਾ ਨਾਲ ਜਕੜੀ ਸੀ ਤੇ ਕੱਲ ਮੈਂ ਇਸ ਜਗ੍ਹਾ ਤੇ ਦੁਸ਼ਟ ਆਤਮਾ ਨਾਲ ਇੱਥੇ ਬਿਲਕੁਲ ਜਕੜੀ ਹੋਈ ਸੀ ਤੇ ਅੱਜ ਮੈਂ ਬਿਲਕੁਲ ਆਜ਼ਾਦ ਹਾਂ।
ਕਿੰਨੇ ਕਿੰਨੇ ਸਾਲਾਂ ਤੋਂ ਤੁਹਾਨੂੰ ਦੁਸ਼ਟ ਆਤਮਾ ਨੇ ਫੜਿਆ ਸੀਗਾ?
ਬਚਪਨ ਤੋਂ ਹੀ।
ਓ ਮਾਈ ਗॉड। ਸੁਣਿਆ ਤੁਸੀਂ ਕੁਛ? ਸੁਣਿਆ? ਸੁਣਿਆ? ਬਚਪਨ ਤੋਂ, ਬਚਪਨ ਤੋਂ ਇਸ ਭੈਣ ਨੂੰ ਦੁਸ਼ਟ ਆਤਮਾ ਨੇ ਫੜਿਆ ਸੀਗਾ। ਅੱਜ ਜਦੋਂ ਆਰਾਧਨਾ ਹੋਈ, ਕੱਲ ਜਦੋਂ ਆਰਾਧਨਾ ਹੋਈ ਤੇ ਪਰਮੇਸ਼ਰ ਨੇ, ਤੁਸੀਂ ਕੱਲ ਆਏ ਸੀਗੇ, ਅੱਜ ਆਏ ਹੋ? ਜਦੋਂ ਕੱਲ ਆਰਾਧਨਾ ਦੇ ਵਿੱਚ ਆਏ ਸੀਗੇ, ਪ੍ਰੇਅਰ ਹੋਈ, ਉਹ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਚਲੀ ਗਈ ਯਿਸੂ ਦੇ ਨਾਮ ਦੇ ਵਿੱਚ।
ਪ੍ਰਭੂ ਜੀ ਦਾ ਤੁਸੀਂ ਇਸ ਜਗ੍ਹਾ ਤੇ ਪ੍ਰਾਰਥਨਾ ਕਰ ਰਹੇ ਸੀਗੇ ਕਿ ਗੰਢਾਂ ਖਤਮ ਹੋ ਰਹੀਆਂ ਨੇ, ਰਸੌਲੀਆਂ ਜਾ ਰਹੀਆਂ ਨੇ। ਇਹ ਭੈਣ ਦੱਸ ਰਹੇ ਨੇ, ਮੇਰੇ ਕੰਨ ਦੇ ਕੋਲ ਬਹੁਤ ਵੱਡੀ ਰਸੌਲੀ ਸੀ ਤੇ ਤੁਸੀਂ ਕਿਹਾ ਸੀਗਾ ਆਪਣੇ ਹੱਥਾਂ ਨੂੰ ਰੱਖ ਲਓ ਰਸੌਲੀਆਂ ਦੇ ਉੱਪਰ, ਤੇ ਜਦ ਮੈਂ ਆਪਣੇ ਹੱਥ ਨੂੰ ਰੱਖਿਆ ਤੇ ਉਹ ਰਸੌਲੀ ਬਿਲਕੁਲ ਗਾਇਬ ਹੋ ਗਈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਰਸੌਲੀ ਕਿੱਥੇ ਸੀਗੀ ਤੁਹਾਡੀ? ਕਿੱਡੀ ਵੱਡੀ ਸੀ ਰਸੌਲੀ? ਐਡੀ ਵੱਡੀ ਰਸੌਲੀ ਕੰਨ ਦੇ ਕੋਲ ਸੀ। ਤੇ ਕੀ ਹੋਇਆ?
ਬਿਲਕੁਲ ਠੀਕ ਹੈ।
ਜਦੋਂ ਪ੍ਰੇਅਰ ਹੋਈ, ਹੁਣ ਰਸੌਲੀ ਹੈਗੀ?
ਤਾਂ ਗਾਇਬ ਹੋ ਗਈ ਸੀ ਜਦ।
ਜਦੋਂ ਹੱਥ ਰੱਖਿਆ, ਰਸੌਲੀ ਉਦੋਂ ਹੀ ਗਾਇਬ ਹੋ ਗਈ। ਹਾਲੇਲੂਇਆ।